ਵੱਡੀਆਂ ਵੱਡੀਆਂ ਗੱਲਾਂ ਤੇ ਆਪਾਂ ਹੁਣ ਭੁਲੇਖਾ 'ਚ ਆ ਜਾਂਦੇ ਹਾਂ। ਕਹਿੰਦੇ ਜੀ ਮੋਟਰਾਂ ਵੰਡ ਗਿਆ, ਲੈ ਜੇ ਇੱਕ ਮੋਟਰ ਬਣਾ ਦੇ ਗਿਆ ਨਾ ਚੀਮਾ, ਮੈਨੂੰ ਬਲਦੇਵ ਸਿੰਘ ਮਾਨ ਨਾ ਕਿਹੋ। ਪੰਜਾਬ ਦੇ ਵਿੱਚ ਮੋਟਰ ਲੱਗ ਹੀ ਨਹੀਂ ਸਕਦੀ।
ਦੂਜੀਆਂ ਨੇ ਜੀ ਘਰਾਂ 'ਚ ਲਾ ਲਾ ਕੇ
ਕਮਿਸ਼ਨ ਵਾਲੀਆਂ ਨੇ ਜੀ, ਮੋਟੀ ਵਾਲੀਆਂ।
ਪਾਣੀ ਵਾਲੀਆਂ ਟੈਂਕੀਆਂ ਵੰਡੀਆਂ ਨੇ ਜੀ।
ਘਰ ਵਾਲੀਆਂ ਵੱਡੀਆਂ ਦੇਣ ਲੱਗ ਗਿਆ।
ਘਰਾਂ ਦੇ
ਮੋਟੀ ਵਾਲੀਆਂ ਨੇ ਇਹਨਾਂ।
ਹਾਂ, ਵੱਡੀਆਂ ਨਹੀਂ ਜੀ।
ਚਲੋ ਕਰੋ ਸਟਾਰਟ। ਆਪਾਂ ਬੋਰ ਦੀ ਗੱਲ ਕੀਤੀ ਆਪਾਂ ਤਾਂ।
ਤੇ ਜੇ ਮੋਟਰਾਂ ਦੇਗਾ, ਕਿੰਨੀ ਗੱਲ ਹੈ? 2000 ਰੁਪਏ ਦੀ ਮੋਟਰ ਹੈ, ਦੱਸ ਕਿੰਨਾ ਕੁ ਫਰਕ ਪੈ ਗਿਆ?
ਜਿੱਤਿਆ ਨਹੀਂ ਹੋਇਆ ਜੀ ਕੋਈ।
ਹੈਂ?
ਵੋਟਾਂ, ਕਿੰਨੀਆਂ ਵੋਟਾਂ ਜਿੱਤਿਆ ਹੋਇਆ ਜੀ?
ਹਾਂ, ਤੇ ਉਹ ਮਤਲਬ ਇਹਦੀ ਇੰਨੀ ਗੱਲ ਹੈ, ਜਿੱਤੀਆਂ ਆ ਗਿਆ, ਇਹ ਆਪਾਂ ਤੋਂ ਕੋਈ ਦੇਖਣਾ ਨਹੀਂ ਵੀ ਉਹਦੇ ਕਿੰਨੀਆਂ ਵੋਟਾਂ ਜਿੱਤਿਆ, ਆਪਾਂ ਤੋਂ ਜ਼ਰੂਰ ਕੁਝ ਲੈਣਾ। ਉਹ ਜਿਹੜਾ ਪੈਸਾ ਤੁਹਾਡਾ ਹੈ, ਜਿਹੜਾ ਉਹਨੇ ਪੈਸਾ ਵੰਡਿਆ, ਸਰਕਾਰ ਦਾ ਪੈਸਾ ਵੰਡਦਾ, ਉਹ ਆਪਣੇ ਪੱਲੇ ਥੋੜ੍ਹਾ ਦਿੰਦਾ ਹੈ। ਤੇ ਆਪਣਾ ਪੈਸਾ ਜਿਹੜਾ ਆਪਣਾ ਪੈਸਾ ਆਪਣੇ ਤੇ ਲਾ ਕੇ ਆਪਾਂ ਨੂੰ ਬੁੱਧੂ ਬਣਾ ਕੇ ਵੋਟਾਂ ਲੈ ਕੇ ਤੁਰ ਜੇ ਤੇ ਚੌਧਰ ਆਪਦੀ ਕਰੇ, ਫਿਰ ਆਪਾਂ ਸਿਆਣੇ, ਕੌਣ ਸਿਆਣਾ? ਇਸ ਲਈ ਸਿਆਣੇਪਣ ਦੀ ਗੱਲ ਕਰਿਆ ਕਰੋ। ਇਸ ਵੇਲੇ ਆਪਾਂ ਨੂੰ ਲੋੜ ਹੈ ਕਿ ਆਪਾਂ ਇਹਨਾਂ ਦੇ ਝੂਠੇ ਟੱਪਲਿਆਂ ਤੋਂ ਪਰੇ ਹੋ ਜਾਈਏ। ਬੜੀਆਂ ਗੱਲਾਂ ਕੀਤੀਆਂ, ਅੱਜ ਕੋਈ ਰਾਜ ਹੈ ਇਹ? ਜੇ ਆਪਾਂ ਅੱਜ ਇਸ ਰਾਜ ਨੂੰ ਦੇਖੀਏ, ਕੋਈ ਰਾਜ ਹੈ? ਰੋਜ਼ ਬੰਦੇ ਮਰਦੇ ਨੇ, ਰੋਜ਼ ਤੜਕੇ ਉੱਠਦੇ, ਰਾਤ ਨੂੰ ਖਬਰ ਹੋਰ ਹੁੰਦੀ ਹੈ, ਤੜਕੇ ਉੱਠਦੇ ਨਵੀਂ ਖਬਰ ਆ ਜਾਂਦੀ ਟੈਲੀਵਿਜ਼ਨ ਤੇ, ਫਲਾਣਾ ਬੰਦਾ ਮਾਰਤਾ, ਉੱਥੇ ਇੰਨੇ ਬੰਦੇ ਮਰ ਗਏ, ਉੱਥੇ ਇੰਨੇ ਐਕਸੀਡੈਂਟਾਂ 'ਚ ਮਰ ਗਏ। ਸਾਰਾ ਦਿਨ ਇਹੀ ਕੰਮ ਚੱਲਦਾ। ਕਿਤੇ ਸੜਕ ਸੁਰੱਖਿਆ ਫੋਰਸ ਵੀ ਬਣਾ ਲਈ, ਕਿਤੇ ਹੋਰ ਵੀ ਬਣਾ ਲਈ। ਹੁਣ ਸੜਕ ਸੁਰੱਖਿਆ ਫੋਰਸ ਤਾਂ ਬਣਾ ਲਈ, ਤੇਲ ਉਹਨੂੰ ਕਿੰਨਾ ਦਿੰਦਾ? 5 ਲੀਟਰ। 5 ਲੀਟਰ ਦੇ ਨਾਲ ਗੱਡੀ ਕਿੱਥੇ ਤੱਕ ਜਾਊਗੀ? ਕੱਲ੍ਹ 5 3 ਲੀਟਰ ਤੱਕ, ਤੇ ਉਹ 3 ਲੀਟਰ ਨਾਲ ਗੱਡੀ ਕਿੱਥੇ ਤੱਕ ਜਾਊਗੀ? ਉਹ ਮਰੀਜ਼ ਨੂੰ ਹਸਪਤਾਲ ਨਹੀਂ ਪਹੁੰਚਾ ਸਕਦੇ। ਇਹ ਸਾਰੇ ਐਵੇਂ ਬਹਾਨੇ ਦੀਆਂ ਗੱਲਾਂ ਨੇ, ਲੋਕਾਂ ਨੇ ਡਰਾਮੇ ਬਣਾ ਬਣਾ ਕੇ ਦਿਖਾਏ ਉਹਨੇ ਵੀ ਅਸੀਂ ਇਹ ਕਰਤਾ, ਅਸੀਂ ਆਹ ਕਰ ਦਿੱਤਾ। ਕੋਈ ਕੁਛ ਇਹਨਾਂ ਨੇ ਕੀਤਾ ਨਹੀਂ। ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਸਰਕਾਰ ਅੱਖਾਂ ਮੀਚੀ ਬੈਠੀ ਹੈ। ਜਿਹੜੇ ਵੇਲੇ ਕਿਸੇ ਵੇਲੇ ਅੱਤਵਾਦ ਵੇਲੇ ਵੀ ਇਹ ਗੱਲਾਂ ਚੱਲੀਆਂ ਸੀ, ਪਰ ਉਹ ਕਿਸੇ ਖਾਸ ਬੰਦਾ ਤੇ ਹੁੰਦੇ, ਤੇ ਉਹ ਤਾਂ ਜਿਹੜਾ ਮਾੜਾ ਜਿਹਾ ਵੀ ਫਿਰਦਾ ਤੁਰਦਾ ਉੱਥੇ ਮੰਗਿਆ ਜਾਂਦਾ। ਤੇ ਹੈਰਾਨੀ ਦੀ ਗੱਲ ਇਹ ਹੈ, ਰਾਤ ਤੁਸੀਂ ਸੁਣਿਆ ਹੋਊਗਾ ਟੈਲੀਵਿਜ਼ਨ ਦੇ ਉੱਤੇ ਇੱਕ ਉਹ ਗੈਂਗਸਟਰ ਹੈ ਕੋਈ ਬੱਲ, ਡੌਨੀ ਬੱਲ ਕੇ ਉਹ ਸੀਗਾ, ਅੱਧਾ ਘੰਟਾ ਉਹ ਬੋਲੀ ਗਿਆ। ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿਹੜੇ ਦੇਸ਼ 'ਚ ਬੈਠਾ ਉਹ? ਸਰਕਾਰ ਨੂੰ ਇਹ ਨਹੀਂ ਪਤਾ ਉਹਦਾ ਟੈਲੀਫੋਨ ਆਇਆ, ਉਹਦਾ ਕਿੱਥੇ ਬੈਠਾ, ਤੇ ਉਹ ਪਤਾ ਕਰਨ ਦੇ ਸਮਰੱਥ ਨੇ। ਬਸ ਉਹ ਆਪਣਾ ਕੋਈ, ਕਿਉਂਕਿ ਉਹਨਾਂ ਨੂੰ ਲੋੜ ਕੋਈ ਨਹੀਂ, ਮਰਦਾ ਕੋਈ ਮਰ ਜੇ, ਉਹਨਾਂ ਦਾ ਖਤਰਾ ਨਹੀਂ। ਉਹ ਤਾਂ ਕਿਉਂਕਿ 800-800 ਬੰਦਾ ਮੁੱਖ ਮੰਤਰੀ ਸਿਕਿਉਰਿਟੀ ਦਾ ਲਈ ਬੈਠਾ, 200 ਬੰਦਾ ਕੇਜਰੀਵਾਲ ਨਾਲ ਫਿਰਦਾ, 100-100 ਜਿਹੜੇ ਮੰਤਰੀ ਇੱਥੇ ਲਾ ਕੇ ਬਿਠਾਤੇ, ਉੱਥੇ ਕਰਤੇ। ਸਭ ਤੋਂ ਮਾੜੀ ਗੱਲ ਜਿਹੜੀ ਹੈ ਉਹ ਹੈ ਕਿ ਅੱਜ ਪੰਜਾਬ ਦੇ ਉੱਤੇ ਪੰਜਾਬੀਆਂ ਦਾ ਰਾਜ ਨਹੀਂ, ਪੰਜਾਬ ਦੇ ਉੱਤੇ ਦਿੱਲੀ ਵਾਲਿਆਂ ਦਾ ਰਾਜ ਹੈ।
ਤੋੜ ਦਿਆਂਗੇ ਜੀ ਮਾਨ ਸਾਹਿਬ, ਦਿੱਲੀ ਵਾਲਿਆਂ ਦਾ ਰਾਜ। ਤੋੜ ਦਿਆਂਗੇ।
ਤੋੜਦੀ ਜਗ੍ਹਾ ਤੋੜਦੀ ਤੋੜਦੀ, ਠੀਕ ਆ, ਇਹ ਦਿੱਲੀ ਵਾਲਿਆਂ ਦਾ ਰਾਜ ਹੈ। ਅੱਜ ਸਾਰੇ ਮਿਨਿਸਟਰਾਂ ਦੇ ਨਾਲ ਦਿੱਲੀ ਵਾਲੇ ਮੰਤਰੀ ਲਾਤੇ, ਹਾਰੇ ਹੋਏ ਨੇ ਜਿਹੜੇ ਉੱਥੇ ਕੰਡਮ ਕੀਤੇ ਨੇ, ਉਹਨਾਂ ਲਾ ਕੇ ਅੱਜ ਸਾਰੀਆਂ ਫਾਈਲਾਂ ਉਹ ਦੇਖ ਕੇ ਕਢਾਉਂਦੇ ਨੇ। ਜਿਹੜੀ ਫਾਈਲ ਉਹਨਾਂ ਨੂੰ ਸੂਟ ਕਰਦੀ ਹੈ, ਜਿਹੜੀ ਤੇ ਉਹਨਾਂ ਨੂੰ ਪੈਸੇ ਮਿਲ ਜਾਂਦੇ ਨੇ, ਉਹ ਕੰਮ ਹੋ ਜਾਂਦਾ, ਦੂਜਾ ਰਹਿ ਜਾਂਦਾ। ਦੂਜਾ ਕਿਸੇ ਦਾ ਕੰਮ ਹੁੰਦਾ ਨਹੀਂ, ਕਿਉਂਕਿ ਇਹਦਾ ਆਪ ਕੋਈ ਕਰ ਨਹੀਂ ਸਕਦੇ। ਲੈ ਚੀਮਾ ਇੱਕ ਬਦਲੀ ਕਰਾ ਕੇ ਦਿਖਾ ਦੇ, ਮੈਂ ਮੰਨ ਜਾ। ਜੇ ਚੀਮਾ ਇੱਕ ਬਦਲੀ ਵੀ ਕਰਾ ਦੇ, ਇਹਦੇ ਮੈਂ ਕੋਈ ਨਹੀਂ ਹੋ ਸਕਦੀ ਜਿੰਨੀ ਦੇਰ ਤੱਕ ਦਿੱਲੀ ਵਾਲਿਆਂ ਦੇ ਸਾਈਨ ਨਹੀਂ ਹੋਣਗੇ।
ਸਹੀ ਗੱਲ ਹੈ ਜੀ।
ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤਾਂ ਹੋਣਾ ਹੀ ਕੀ ਆ, ਉਹਦੇ ਤਾਂ ਦੋ ਬਿਠਾਤੇ, ਇੱਕ।